ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤ ਪ੍ਰਗਟਾਈ ਘਨਕਪੁਰ। ਸਾਚਾ ਨਾਮ ਰਸਨਾ ਗਾਓ, ਸਾਚਾ ਨਾਮ ਪ੍ਰਭ ਸਾਚਾ ਪਾਓ। ਸਾਚਾ ਨਾਉ ਰਸਨਾ ਪੂਰਨ ਬ੍ਰਹਮ ਸਮਾਓ। ਸਾਚਾ ਨਾਮ ਜਪਾਏ ਆਪਣਾ ਆਪ, ਜੀਵ ਕਰਮ ਜਨ ਲੇਖ ਲਿਖਾਓ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਜੋਤ ਪ੍ਰਗਟਾਈ ਘਨਕਪੁਰ। ਸਾਚਾ ਨਾਮ ਰਸਨਾ ਗਾਓ। ਸਾਚਾ ਨਾਉ ਸੱਚ ਸਮਾਏ, ਸਾਚ ਨਾਮ ਗੁਰ ਦਰ ਤੇ ਪਾਏ। ਸਾਚਾ ਨਾਉ ਹਰ ਹਰ ਤੇ ਗਾਏ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜੋ ਜਨ ਦਰ ਤੇ ਆਏ। ਸਾਚਾ ਨਾਮ ਸੋਹੰਗ ਰਾਗ, ਸਾਚਾ ਨਾਮ ਆਪ ਲਗਾਏ ਆਤਮ ਜਾਗ। ਸਾਚਾ ਨਾਮ ਮੇਲ ਮਿਲਾਏ ਪੂਰਨ ਹੋਏ ਜੀਵ ਭਾਗ। ਸਾਚਾ ਨਾਮ ਦੇਵੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਅਨਹਦ ਅਨਾਹਦ ਆਤਮ ਉਪਜੇ ਸਾਚਾ ਰਾਗ।